ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਸੋ ਅੱਜ ਦਿਨ ਤੁਹਾਨੂੰ ਭਾਰਤ ਦੇ ਸੰਵਿਧਾਨ ਦੇ ਪ੍ਰਤੀ, ਭਾਰਤ ਦੇ ਸੰਵਿਧਾਨ ਦੇ ਆਰਟੀਕਲਾਂ ਪ੍ਰਤੀ ਸੁਚੇਤ ਕਰਦੇ ਰਹਿੰਦੇ ਹਾਂ, ਤਾਂ ਕਿ ਤੁਸੀਂ ਇਸ ਸੰਵਿਧਾਨ ਨੂੰ ਪੜ੍ਹ ਕੇ, ਜੁੜ ਕੇ, ਇਸ ਨਾਲ ਆਪਣੀ ਸੰਵਿਧਾਨਿਕ ਸੋਚ ਵਿੱਚ ਵਾਧਾ ਕਰਕੇ ਤੁਸੀਂ ਸੰਵਿਧਾਨ ਦੇ ਨਿਯਮਾਂ ਤੇ, ਸੰਵਿਧਾਨ ਦੇ ਰਸਤੇ ਤੇ ਚੱਲ ਕੇ ਆਪਣੇ ਜੀਵਨ ਨੂੰ ਸਵਾਰ ਸਕਦੇ ਹੋ ਤੇ ਆਪਣੇ ਜੀਵਨ ਦੀ ਵਿਚਾਰਧਾਰਾ ਨੂੰ ਖੁੱਲ੍ਹਾ ਕਰ ਸਕਦੇ ਹੋ। ਜੀਵਨ ਦੀ ਵਿਚਾਰਧਾਰਾ ਤੇ ਇਸ ਵਿਚਾਰਧਾਰਾ ਦੀ ਖੁੱਲ੍ਹੀ ਸੋਚ ਤੁਹਾਨੂੰ ਭਾਰਤ ਦੇ ਸੰਵਿਧਾਨ ਦੇ ਵਿੱਚ ਜੋ ਲਿਖਿਆ, ਸਿਰਫ ਤੁਹਾਡੇ ਲਈ ਇਸ ਵਿੱਚ ਲਿਖਿਆ ਗਿਆ ਤੇ ਤੁਹਾਡੇ ਮੁੱਢਲੇ ਸਿਧਾਂਤਾਂ ਦੇ ਹੀ ਲਈ ਲਿਖਿਆ ਗਿਆ ਤੇ ਤੁਹਾਡੇ ਮੌਲਿਕ ਅਧਿਕਾਰਾਂ ਲਈ ਹੀ ਸੰਵਿਧਾਨ ਲਿਖਿਆ ਗਿਆ। ਬਹੁਤ ਸਾਰੇ ਲੋਕਾਂ ਦੀ ਅੱਜ ਵੀ ਸੋਚ ਆ ਕਿ ਭਾਈ ਭਾਰਤ ਦਾ ਸੰਵਿਧਾਨ ਕਿਸੇ ਜਾਤੀ, ਕਿਸੇ ਧਰਮ ਜਾਂ ਕਿਸੇ ਮਜ਼੍ਹਬ ਜਾਂ ਕਿਸੇ ਤਬਕੇ ਨਾਲ ਜੁੜਿਆ। ਪਰ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਭਾਰਤ ਦਾ ਸੰਵਿਧਾਨ ਭਾਰਤ ਦੇ ਲੋਕਾਂ ਦਾ ਤੇ ਭਾਰਤ ਦੇ ਮੂਲ ਸਿਧਾਂਤਾਂ ਦਾ ਤੇ ਤੁਹਾਡੀ ਵਿਚਾਰਧਾਰਾ ਦਾ ਸੰਵਿਧਾਨ। ਇਸ ਸੰਵਿਧਾਨ ਦੇ ਅੰਦਰ ਤੁਸੀਂ ਆਪਣੇ ਹੱਕਾਂ ਦੀ ਰਾਖੀ ਕਿਵੇਂ ਕਰਨੀ ਆ, ਆਪਣੇ ਅਧਿਕਾਰਾਂ ਦੀ ਰਾਖੀ ਕਿਵੇਂ ਕਰਨੀ ਆ, ਆਪਣੇ ਸਮਾਜ ਵਿੱਚ ਕਿਵੇਂ ਵਿਚਰਨਾ ਤੇ ਆਪਣੀ ਸੋਚ ਵਿੱਚ ਕਿਵੇਂ ਵਾਧਾ ਕਰਨਾ ਤੇ ਆਪਣੀ ਸੋਚ ਨੂੰ ਕਿਵੇਂ ਖੁੱਲ੍ਹਾ ਕਰਨਾ, ਉਹ ਇਹ ਸੰਵਿਧਾਨ ਸਾਨੂੰ ਸਿਖਾਉਂਦਾ। ਦੇਖੋ, ਜਦੋਂ ਲਾਈਵ ਚੱਲਦਾ ਬਹੁਤ ਲੋਕ ਜੁੜਦੇ ਨੇ, ਜੁੜਨ ਤੋਂ ਬਾਅਦ ਬਹੁਤ ਲੋਕ ਲਾਈਵ ਤੋਂ ਚਲੇ ਵੀ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਇਹ ਇਨਫੋਰਮੇਸ਼ਨਾਂ ਫਾਲਤੂ ਲੱਗਦੀਆਂ ਨੇ ਕਿ ਸੰਵਿਧਾਨ ਦੇ ਬਾਰੇ ਕੋਈ ਵੀਡੀਓ ਸੁਣਨਾ ਸਾਡੇ ਲਈ ਵਧੀਆ ਗੱਲ ਨਹੀਂ। ਪਰ ਬੇਫਾਲਤੂ ਵੀਡੀਓਜ਼ ਦੇਖ ਕੇ ਉਹ ਆਪਣੇ ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਸਪੈਂਡ ਕਰ ਲੈਂਦੇ ਨੇ, ਪਰ ਜਦੋਂ ਭਾਰਤ ਦੇ ਸੰਵਿਧਾਨ ਨੂੰ ਸੁਣਨਾ ਹੁੰਦਾ ਤਾਂ ਇਸ ਵੀਡੀਓ ਨੂੰ ਸਕਿਪ ਵੀ ਕਰ ਦਿੰਦੇ ਨੇ ਤੇ ਜਾਂ ਫਿਰ ਅੱਗੇ ਕਰ ਦਿੰਦੇ ਨੇ। ਕਿਉਂਕਿ ਅਗਰ ਤੁਹਾਡੇ ਹੱਕਾਂ ਲਈ ਕੋਈ ਗੱਲ ਕਰਦਾ ਜਾਂ ਹੱਕਾਂ ਲਈ ਬੋਲਦਾ ਜਾਂ ਤੁਹਾਨੂੰ ਤੁਹਾਡੇ ਕੋਈ ਮੌਲਿਕ ਅਧਿਕਾਰਾਂ ਬਾਰੇ ਦੱਸਦਾ।
ਤਾਂ ਤੁਸੀਂ ਸੁਣਨਾ ਨਹੀਂ ਚਾਹੁੰਦੇ, ਕਿਉਂਕਿ ਤੁਹਾਨੂੰ ਇੱਦਾਂ ਹੁੰਦਾ ਕਿ ਬੋਰਿੰਗ ਵੀਡੀਓ ਨੇ, ਇਹ ਬੋਰਿੰਗ ਲਾਈਵ ਆ, ਇਸ ਲਾਈਵ 'ਤੇ ਸਾਨੂੰ ਕੁਛ ਨਹੀਂ ਮਿਲਣਾ, ਨਾ ਇਸ ਲਾਈਵ 'ਤੇ ਸਾਡਾ ਮਨੋਰੰਜਨ ਹੋਣਾ, ਨਾ ਐਂਟਰਟੇਨਮੈਂਟ ਹੋਣਾ। ਮੈਂ ਕਈ ਵਾਰ ਦੇਖਦਾ ਕਿ ਫਾਲਤੂ ਜੋ ਲਾਈਵ ਚੱਲਦੇ ਹੁੰਦੇ ਨੇ, ਉਹਨਾਂ 'ਤੇ ਜੋ ਐਂਟਰਟੇਨਮੈਂਟ ਪਾਇਆ ਜਾਂਦਾ, ਲੋਕ ਉਹਨੂੰ ਦੇਖ ਕੇ ਖੁਸ਼ ਹੁੰਦੇ ਨੇ, ਲਾਈਕ, ਸ਼ੇਅਰ, ਫੋਲੋ ਜਾਂ ਸਬਸਕ੍ਰਾਈਬ ਕਰਦੇ ਨੇ। ਪਰ ਲੋਕ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਨਾ ਤਾਂ ਪਸੰਦ ਕਰਦੇ ਨੇ, ਨਾ ਸੁਣਨਾ ਚਾਹੁੰਦੇ ਨੇ ਅਤੇ ਨਾ ਹੀ ਲਾਈਕ ਸ਼ੇਅਰ ਕਰਨਾ ਚਾਹੁੰਦੇ ਨੇ। ਅਤੇ ਹੋ ਸਕਦਾ ਮੇਰੀ ਵੀਡੀਓ ਨੂੰ ਵੀ ਕੋਈ ਲਾਈਕ ਸ਼ੇਅਰ ਨਾ ਕਰੇ ਜਾਂ ਕੋਈ ਸਬਸਕ੍ਰਾਈਬਰ ਨਾ ਕਰੇ, ਪਰ ਆਪਾਂ ਨੂੰ ਇਸ ਨਾਲ ਕੋਈ ਲੈਣਾ ਦੇਣਾ ਨਹੀਂ। ਮੇਰਾ ਮੇਨ ਮੂਲ ਸਿਧਾਂਤ ਆ ਕਿ ਤੁਹਾਨੂੰ ਸਵਿਧਾਨ ਦੇ ਵਿੱਚ ਜੋ ਲਿਖਿਆ, ਸਵਿਧਾਨ ਦੀ ਵਿਚਾਰਧਾਰਾ ਵਿੱਚ ਕੀ ਲਿਖਿਆ, ਸਵਿਧਾਨ ਦੇ ਆਧਾਰ 'ਤੇ ਕੀ ਲਿਖਿਆ, ਉਹ ਤੁਹਾਨੂੰ ਦੱਸਾਂ ਅਤੇ ਹਰ ਪੱਖ ਨਾਲ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਾਂ। ਤੁਸੀਂ ਵੀਡੀਓ ਸੁਣਨੀ ਆ ਜਾਂ ਅੱਗੇ ਕੱਢਣੀ ਆ ਜਾਂ ਡਿਸਕਨੈਕਟ ਕਰਨੀ ਆ, ਉਹ ਕਰ ਸਕਦੇ ਹੋ। ਇਹ ਤੁਹਾਡੇ ਕੋਲ ਅਧਿਕਾਰ ਆ ਅਤੇ ਤੁਸੀਂ ਆਪਣੇ ਅਧਿਕਾਰਾਂ ਦੀ ਪੂਰਨ ਰੂਪ 'ਚ ਪਾਲਣਾ ਕਰ ਸਕਦੇ ਹੋ। ਅਗਰ ਸਾਨੂੰ ਕੋਈ ਸਾਡੇ ਮੌਲਿਕ ਅਧਿਕਾਰਾਂ ਬਾਰੇ ਦੱਸ ਰਿਹਾ ਜਾਂ ਸਾਡੇ ਮੌਲਿਕ ਅਧਿਕਾਰਾਂ ਬਾਰੇ ਗੱਲ ਕਰ ਰਿਹਾ, ਤਾਂ ਲਾਈਵ ਸੁਣ ਲੈਣਾ ਚਾਹੀਦਾ, ਇਸ ਨੂੰ ਫਾਰਵਰਡ ਨਹੀਂ ਕਰ, ਸੌਰੀ, ਡਿਸਕਨੈਕਟ ਨਹੀਂ ਕਰਨਾ ਚਾਹੀਦਾ। ਪਰ ਤੁਹਾਡੇ ਮਨ ਦੀ ਖੁਸ਼ੀ ਆ, ਤੁਹਾਡੇ ਹੱਥਾਂ ਵਿੱਚ ਮੋਬਾਇਲ ਆ, ਤੁਹਾਡੇ ਹੱਥਾਂ ਵਿੱਚ ਪਾਵਰ ਆ, ਤੁਸੀਂ ਕੁਛ ਵੀ ਕਰ ਸਕਦੇ ਹੋ। ਅਗਰ ਬੇਫਾਲਤੂ ਵੀਡੀਓ ਨੂੰ ਲਾਈਕ ਸ਼ੇਅਰ ਕਰ ਸਕਦੇ ਹੋ, ਤਾਂ ਜੋ ਤੁਹਾਡੇ ਲਈ ਵੀਡੀਓ ਪਾਈ ਜਾਂਦੀ ਉਸ ਨੂੰ ਵੀ ਲਾਈਕ ਸ਼ੇਅਰ ਕਰ ਸਕਦੇ ਹੋ, ਪਰ ਤੁਸੀਂ ਨਹੀਂ ਕਰੋਗੇ, ਕਿਉਂਕਿ ਤੁਹਾਨੂੰ ਇੱਦਾਂ ਦੇ ਟੋਪਿਕ ਬੋਰੇ ਬੋਰਿੰਗ ਲੱਗਦੇ ਨੇ, ਤੁਸੀਂ ਇੱਦਾਂ ਦੇ ਟੋਪਿਕ ਨਹੀਂ ਸੁਣਨਾ ਚਾਹੁੰਦੇ, ਜਾਂ ਫਿਰ ਤੁਹਾਡਾ ਲੋਕ ਪਸੰਦ ਨਹੀਂ ਕਰਦੇ, ਸੁਣਨਾ ਨਹੀਂ ਚਾਹੁੰਦੇ ਅਤੇ ਨਾ ਹੀ ਸਮਝਣਾ ਚਾਹੁੰਦੇ ਨੇ। ਪਰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਸਵਿਧਾਨ ਸਿਰਫ ਤੁਹਾਡੇ ਲਈ ਬਣਿਆ, ਤੁਹਾਡੇ ਮੌਲਿਕ ਸਿਧਾਂਤਾਂ ਲਈ ਬਣਿਆ ਅਤੇ ਤੁਹਾਡੇ ਵਿਚਾਰਧਾਰਾ ਲਈ ਬਣਿਆ। ਬਹੁਤ ਵੀਡੀਓ ਦੇਖਦੇ ਹਾਂ, ਬਹੁਤ ਵਿਸ਼ੇ ਦੇਖਦੇ ਹਾਂ, ਅਲੱਗ-ਅਲੱਗ ਵਿਸ਼ਿਆਂ 'ਤੇ ਲੋਕ ਵੀਡੀਓ ਪਾਉਂਦੇ ਨੇ, ਅਤੇ ਜਦੋਂ ਦੇਖਦੇ ਹਾਂ ਕਿ ਉਹ ਬੇਫਾਲਤੂ ਗੱਲਾਂ 'ਤੇ ਜਾਂ ਫੇਰ ਫਾਲਤੂ ਤੱਥਾਂ 'ਤੇ ਉਹਨਾਂ ਨੂੰ ਤੁਸੀਂ ਇੰਨੇ ਪਸੰਦ ਕਰਦੇ ਹੋ, ਵਿਊਜ਼ ਦਿੰਦੇ ਹੋ, ਲਾਈਕ ਸ਼ੇਅਰ ਕਰਦੇ ਹੋ, ਤਾਂ ਮਨ ਇਹ ਨਹੀਂ ਦੁਖਦਾ ਕਿ ਉਹ ਲੋਕ ਤਰੱਕੀ ਕਰ ਰਹੇ ਨੇ। ਮਨ ਇਸ ਗੱਲੋਂ ਦੁਖਦਾ ਕਿ ਅਸੀਂ ਆਪਣਾ ਟਾਈਮ ਕੱਢ ਕੇ, ਆਪਣਾ ਕੀਮਤੀ ਟਾਈਮ ਕੱਢ ਕੇ ਤੁਹਾਨੂੰ ਟਾਈਮ ਦਿੰਦੇ ਹਾਂ।
ਫਿਰ ਵੀ ਤੁਹਾਡੇ ਕੋਲ ਇੰਨਾ ਸਮਾਂ ਨਹੀਂ ਕਿ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਸਕੋ ਜਾਂ ਸਾਡੀ ਵੀਡੀਓ ਨੂੰ ਅੱਗੇ ਭੇਜ ਕਰ ਸਕੋ, ਫਾਰਵਰਡ ਕਰ ਸਕੋ, ਤਾਂ ਕਿ ਤੁਹਾਨੂੰ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਜਾਣਕਾਰੀ ਮਿਲ ਸਕੇ। ਹੁਣ ਸਭ ਕੋਲ ਬੇਫਾਲਤੂ ਕੰਮਾਂ ਲਈ ਟਾਈਮ ਆ, ਬੇਫਾਲਤੂ ਵੀਡੀਓ ਬਣਾਉਣ ਲਈ ਟਾਈਮ ਆ, ਬੇਫਾਲਤੂ ਗੱਲਾਂ ਕਰਨ ਲਈ ਟਾਈਮ ਆ, ਪਰ ਸੰਵਿਧਾਨ ਨੂੰ ਸੁਣਨ ਦਾ, ਸੰਵਿਧਾਨ ਨੂੰ ਪੜ੍ਹਨ ਦਾ, ਸੰਵਿਧਾਨ ਦੀ ਵਿਚਾਰਧਾਰਾ ਦੇ ਨਾਲ ਚੱਲਣ ਦਾ ਕਿਸੇ ਕੋਲ ਟਾਈਮ ਨਹੀਂ। ਤੁਹਾਨੂੰ ਅੱਜ ਦੇ ਸਮੇਂ ਦੇ ਵਿੱਚ ਸੰਵਿਧਾਨ ਬਾਰੇ ਕੋਈ ਗੱਲ ਨਹੀਂ ਕਰੇਗਾ ਤੇ ਸੰਵਿਧਾਨ ਪੜ੍ਹ ਕੇ ਵੀ ਕੋਈ ਨਹੀਂ ਸੁਣਾਵੇਗਾ। ਫਿਰ ਵੀ ਮੈਂ ਇੱਕ ਕੋਸ਼ਿਸ਼ ਕਰਦਾ ਕਿ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜਾਂ ਨਾ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜਾਂ ਨਾ ਕਰੋ, ਪਰ ਮੇਰਾ ਜੋ ਮੁੱਢਲਾ ਅਧਿਕਾਰ ਆ, ਮੈਂ ਆਪਣੇ ਜੋ ਬਾਬਾ ਸਾਹਿਬ ਦੀ ਸੋਚ ਆ, ਉਹਨਾਂ ਦੀ ਸੋਚ ਦੇ ਆਧਾਰ 'ਤੇ ਤੁਹਾਨੂੰ ਜੋ ਮੇਰੇ ਕੋਲ ਆ, ਉਹ ਤਾਂ ਮੈਂ ਤੁਹਾਨੂੰ ਪੜ੍ਹ ਕੇ ਸੁਣਾਊਂਗਾ। ਤੇ ਸੁਣਨਾ, ਨਾ ਸੁਣਨਾ, ਸਮਝਣਾ, ਨਾ ਸਮਝਣਾ, ਇਹ ਤੁਹਾਡੇ ਪੱਖ ਨੇ। ਤੁਸੀਂ ਕੀ ਸੋਚਦੇ ਹੋ, ਕੀ ਗੱਲਾਂ ਕਰਦੇ ਹੋ, ਕੀ ਵਿਚਾਰਾਂ ਕਰਦੇ ਹੋ, ਇਹ ਤੁਹਾਡੇ ਪੱਖ ਨੇ। ਇਸ ਪੱਖ ਨਾਲ ਨਾ ਤਾਂ ਮੈਂ ਤੁਹਾਨੂੰ ਧੱਕੇ ਨਾਲ ਤੁਹਾਡੇ ਫੋਨ ਫੜ ਕੇ ਲਾਈਕ ਸ਼ੇਅਰ ਕਰਾ ਸਕਦਾ, ਨਾ ਧੱਕੇ ਨਾਲ ਮੈਂ ਤੁਹਾਡੇ ਕੋਲੋਂ ਆਪਣੇ ਚੈਨਲ ਸਬਸਕ੍ਰਾਈਬ ਕਰਾ ਸਕਦਾ, ਕਿਉਂਕਿ ਇਹ ਤੁਹਾਡੇ ਕੋਲ ਮੂਲ ਅਧਿਕਾਰ ਨੇ। ਇਹ ਅਧਿਕਾਰਾਂ 'ਤੇ ਵੀ ਤੁਸੀਂ ਪੂਰਨ ਰੂਪ ਵਿੱਚ ਆਜ਼ਾਦੀ ਰੱਖਦੇ ਹੋ ਤੇ ਪੂਰਨ ਰੂਪ ਵਿੱਚ ਖੜ੍ਹੇ ਹੋ। ਹਾਂਜੀ ਵੀਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਭਾਰਤ ਦੇ ਸੰਵਿਧਾਨ ਦੇ ਲਈ ਜੁੜੇ ਤੇ ਇਸ ਲਾਈਵ ਨਾਲ ਜੁੜੇ। ਤੇ ਹੁਣ ਆਪਾਂ ਭਾਗ ਚੌਦਾਂ ਪੜ੍ਹਦੇ ਹਾਂ, ਊੜਾ ਤੇ ਟ੍ਰਿਬਿਊਨਲਜ਼ ਅਧਿਕਾਰਨ ਕੀ ਹੁੰਦੇ ਨੇ? ਟ੍ਰਿਬਿਊਨਲਜ਼ ਅਧਿਕਾਰ ਕੀ ਹੁੰਦੇ? ਸੰਸਦ ਕਾਨੂੰਨ ਦੁਆਰਾ ਸੰਘ ਦੇ ਕਿਸੇ ਰਾਜ ਦੇ ਜਾਂ ਭਾਰਤ ਰਾਜ ਦੇ ਖੇਤਰ ਅੰਦਰ ਜਾਂ ਭਾਰਤ ਸਰਕਾਰ ਦੇ ਕੰਟਰੋਲ ਅਧੀਨ ਕਿਸੇ ਸਥਾਨਕ ਜਾਂ ਹੋਰ ਅਥਾਰਟੀ ਜਾਂ ਸਰਕਾਰ ਦੀ ਮਲਕੀਅਤ ਅਧੀਨ ਕਿਸੇ ਨਗਰ ਦੇ ਕੰਮਕਾਜ ਨਾਲ ਸੰਬੰਧਿਤ ਲੋਕ ਸੇਵਾਵਾਂ ਅਤੇ ਉਹਨਾਂ ਦੇ ਅਹੁਦਿਆਂ ਲਈ ਭਰਤੀ ਅਤੇ ਨਿਯੁਕਤ ਵਿਅਕਤੀਆਂ ਦੀ ਸੇਵਾ ਸ਼ਰਤਾਂ ਦੇ ਸੰਬੰਧ ਵਿੱਚ ਵਿਵਾਦਾਂ ਦੇ ਪ੍ਰਸ਼ਾਸਨਿਕ ਅਧਿਕਾਰਾਂ ਦੁਆਰਾ ਨਿਆਂ ਕਰਨ ਜਾਂ ਨਿਪਟਾਰੇ ਲਈ ਕਾਨੂੰਨ ਬਣਾ ਸਕਦਾ। ਸੰਘ ਲਈ ਇੱਕ ਪ੍ਰਸ਼ਾਸਨਿਕ ਅਧਿਕਾਰਨ ਹਰ ਰਾਜ ਲਈ ਜਾਂ ਦੋ ਜਾਂ ਦੋ ਤੋਂ ਵੱਧ ਰਾਜਾਂ ਲਈ ਇੱਕ ਅਲੱਗ ਪ੍ਰਸ਼ਾਸਨਿਕ ਅਧਿਕਾਰ ਦੀ ਸਥਾਪਨਾ ਲਈ ਪ੍ਰਬੰਧ ਵੀ ਕਰ ਸਕਦੀ ਹੈ। ਇਹਨਾਂ ਅਧਿਕਾਰਾਂ ਦੁਆਰਾ ਵਰਤੀ ਜਾਣ ਵਾਲੀ ਅਧਿਕਾਰਤਾ ਸ਼ਕਤੀਆਂ, ਜਿਸ ਵਿੱਚ ਮਾਣਹਾਨੀ ਲਈ ਸਜ਼ਾ ਦੇਣਾ, ਨਿਰਧਾਰਤ ਕਰ ਸਕਦੀ ਆ। ਉਪਕੋ ਅਪਕਾਓ ਉਪਰੋਕਤ ਅਧਿਕਾਰਾਂ ਦੁਆਰਾ ਅਪਣਾਈ ਜਾਣ ਵਾਲੀ ਪ੍ਰਕਿਰਿਆ ਲਈ, ਜਿਸ ਤਹਿਤ ਸੀਮਾ ਬਾਰੇ ਤੇ ਗਵਾਹੀ ਨਿਯਮਾਂ ਬਾਰੇ ਵਿਵਸਥਾ ਹੈ, ਨਿਯਮ ਬਣਾ ਸਕਦੀ ਹੈ। ਸੁਪਰੀਮ ਕੋਰਟ ਦੀ ਅਧਿਕਾਰਤਾ ਤੋਂ ਬਿਨਾਂ ਸਾਰੀਆਂ ਕੋਰਟਾਂ ਦੀ ਅਧਿਕਾਰਤਾ ਵਿੱਚ ਨਿਰਦੇਸ਼ਿਤ ਵਿਵਾਦਾਂ ਦੇ ਸੰਬੰਧ ਵਿੱਚ ਕਾਰਵਾਈ ਕਰ ਸਕੇਗੀ। ਰਾਸ਼ਟਰਪਤੀ ਦੁਆਰਾ ਅਨੁਛੇਦ ਤਿੰਨ ਸੌ ਇਕਹੱਤਰ ਡੀ ਖੰਡ ਤਿੰਨ ਦੇ ਅਧੀਨ ਕੀਤੇ ਗਏ ਹੁਕਮਾਂ ਵਿੱਚ ਸੰਸ਼ੋਧਨ ਕਰ ਸਕੇਗੀ।
ਇਸ ਆਰਟੀਕਲ ਵਿੱਚ ਵਿਵਸਥਾ ਇਸ ਸੰਵਿਧਾਨ ਦੇ ਕਿਸੇ ਹੋਰ ਪ੍ਰਬੰਧ ਵਿੱਚ ਜਾਂ ਕਿਸੇ ਹੋਰ ਕਾਨੂੰਨ ਵਿੱਚ ਕਿਸੇ ਗੱਲ ਉੱਤੇ ਹੋਰ ਪ੍ਰਭਾਵ ਹੋਣਗੇ। ਤੇ ਆਰਟੀਕਲ ਨੰਬਰ ਤਿੰਨ ਸੌ ਤੇਈ ਕਹਿੰਦਾ, ਸਮੁਚਿਤ ਵਿਧਾਨ ਮੰਡਲ ਕਾਨੂੰਨ ਦੁਆਰਾ ਅਜਿਹੇ ਵਿਵਾਦਾਂ, ਅਪਰਾਧਾਂ, ਸ਼ਿਕਾਇਤਾਂ, ਝਗੜਿਆਂ ਦੇ ਅਧਿਕਾਰਾਂ ਦੁਆਰਾ ਨਿਆਂ ਜਾਂ ਫੈਸਲੇ ਦਾ ਵਿਚਾਰ ਲਈ ਉਪਲਬਧ ਕਰ ਸਕੇਗਾ, ਜਿਨ੍ਹਾਂ ਬਾਰੇ ਅਜਿਹੇ ਵਿਧਾਨ ਮੰਡਲ ਨੂੰ ਕਾਨੂੰਨ ਬਣਾਉਣ ਦੀ ਸ਼ਕਤੀ ਹੈ। ਖੰਡ ਇੱਕ ਵਿੱਚ ਹੇਠ ਲਿਖੇ ਵਿਸ਼ੇ ਹਨ: ਕੋਈ ਟੈਕਸ ਉਗਰਾਹੁਣ, ਨਿਰਧਾਰਤ ਕਰਨਾ, ਲਾਗੂ ਕਰਨਾ, ਵਿਦੇਸ਼ੀ ਮੁਦਰਾ, ਕਸਟਮ ਸੀਮਾਵਾਂ ਦੇ ਆਰ ਪਾਰ, ਆਯਾਤ ਨਿਰਯਾਤ ਜਾਂ ਫਿਰ ਉਦਯੋਗਿਕ ਅਤੇ ਲੇਬਰ ਝਗੜੇ, ਭੂਮੀ ਸੁਧਾਰ, ਭੂਮੀ ਦੀ ਵੱਧ ਤੋਂ ਵੱਧ ਹੱਦ ਮਾਮਲੇ, ਸ਼ਹਿਰੀ ਜਾਇਦਾਦ ਦੀ ਵੱਧ ਤੋਂ ਵੱਧ ਹੱਦ ਮਾਮਲੇ, ਸੰਸਦ ਦੇ ਹਰੇਕ ਸਦਨ ਜਾਂ ਕਿਸੇ ਰਾਜ ਵਿਧਾਨ ਮੰਡਲ ਦੇ ਸੰਸਦ ਦਾ ਹਰੇਕ ਸਦਨ ਲਈ ਚੋਣਾਂ, ਖਾਦ ਪਦਾਰਥਾਂ ਜਿਸ ਵਿੱਚ ਖਾਦ, ਬੀਜ ਅਤੇ ਖਾਦ ਤੇਲ ਸ਼ਾਮਲ ਹਨ, ਅਜਿਹੇ ਹੋਰ ਮਾਲ ਦੀ ਪੈਦਾਵਾਰ, ਸੰਭਵ ਵੰਡ, ਕੀਮਤੀ ਤੇ ਕੰਟਰੋਲ ਜਿਹੜੇ ਅਧਿਕਾਰਾਂ ਨੂੰ ਰਾਸ਼ਟਰਪਤੀ ਜ਼ਰੂਰੀ ਚੀਜ਼ਾਂ ਲਈ ਐਲਾਨ ਕਰਦਾ। ਕਿਰਾਇਆ, ਇਸ ਨੂੰ ਨਿਯਮਤ ਕਰਨਾ, ਕੰਟਰੋਲ ਤਹਿਤ ਕਰਨਾ, ਮਾਲਕਾਂ ਦੇ ਮਾਲਕਾਂ ਦੇ ਕਿਰਾਏਦਾਰਾਂ ਦੇ ਅਧਿਕਾਰ ਤੇ ਹੱਕਾਂ ਦੇ ਹਿੱਤ ਵਿੱਚ ਕਿਸੇ ਵਿਸ਼ੇਸ਼ ਨਾਲ ਸੰਬੰਧਿਤ ਕਾਨੂੰਨ ਵਿਰੁੱਧ ਅਪਰਾਧ ਅਤੇ ਉਹਨਾਂ ਵਿਸ਼ਿਆਂ ਦੇ ਸਾਬਤ ਫੀਸ। ਸੋ ਸੰਵਿਧਾਨ ਦੇ ਵਿੱਚ ਜੋ ਲਿਖਿਆ ਉਹ ਤੁਹਾਨੂੰ ਪੜ੍ਹ ਕੇ ਸੁਣਾਉਣੇ ਤਾਂ ਵਾ ਕਿ ਤੁਸੀਂ ਅੱਖਾਂ ਨਾਲ ਸਮਝੋ, ਬਾਬਾ ਸਾਹਿਬ ਦੀ ਵਿਚਾਰਧਾਰਾ ਨਾਲ ਜੁੜੋ, ਬਾਬਾ ਸਾਹਿਬ ਦੀ ਸੋਚ ਨਾਲ ਜੁੜੋ, ਤਾਂ ਕਿ ਤੁਸੀਂ ਆਪਣੇ ਜੀਵਨ ਨੂੰ ਨਿਰਪੱਖ ਜਿਉ ਸਕੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਆਪਣੇ ਘਰਾਂ ਵਿੱਚ ਨਾ ਇਸ ਸੰਵਿਧਾਨ ਨੂੰ ਲਿਆਓ। ਅਗਰ ਤੁਹਾਡੇ ਘਰਾਂ ਵਿੱਚ ਸੰਵਿਧਾਨ ਹੋਵੇਗਾ ਤਾਂ ਸੰਵਿਧਾਨਿਕ ਸੋਚ ਵੀ ਤੁਹਾਡੇ ਘਰਾਂ ਵਿੱਚ ਰੋਸ਼ਨੀ ਦੇਵੇਗੀ। ਕਮ ਸੇ ਕਮ ਕਦੇ ਨਾ ਕਦੇ ਜਦੋਂ ਸੰਵਿਧਾਨ ਪਿਆ ਹੋਊਗਾ ਤਾਂ ਤੁਹਾਡੀ ਨਿਗਾਹ ਕਦੇ ਨਾ ਕਦੇ ਤਾਂ ਜਾਊਗੀ ਕਿ ਤੁਸੀਂ ਇਸ ਸੰਵਿਧਾਨ ਨੂੰ ਪੜ੍ਹਨਾ ਜਾਂ ਇਸ ਸੰਵਿਧਾਨ ਨਾਲ ਜੁੜਨਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਰ ਚੱਲਦੀ ਵੀਡੀਓ ਵਿੱਚ ਕੋਈ ਗਲਤੀ ਹੋ ਗਈ ਹੋਵੇ ਜਾਂ ਕਿਸੇ ਤਰੀਕੇ ਕਿਸੇ ਦਾ ਮਨ ਦੁਖਿਆ ਹੋਵੇ ਜਾਂ ਕਿਸੇ ਨਾਲ ਕੋਈ ਮੇਰੀ ਵੀਡੀਓ ਦੇ ਨਾਲ ਐਗਰੀ ਨਾ ਕਰਦਾ ਹੋਵੇ, ਤਾਂ ਇੰਨੀਆਂ ਕੁ ਬੇਨਤੀਆਂ ਨੇ ਕਿ ਮਾਫ ਕਰਿਓ। ਅਗਲੀ ਵੀਡੀਓ ਵਿੱਚ ਤੁਹਾਡੇ ਅੱਗੇ ਜਲਦ ਪੇਸ਼ ਹੋਵਾਂਗੇ। ਸਤਿ ਸ੍ਰੀ ਅਕਾਲ।